ਸ਼੍ਰੀ ਗੁਰੂ ਰਵਿਦਾਸ ਮੰਦਰ ਨੂਰ ਮਹਿਲ ਰੋਡ ਫਿਲੌਰ ਵਿਖੇ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਗਈ ਇੱਕ ਅਹਿਮ ਮੀਟਿੰਗ। ਜੀ ਤੁਹਾਨੂੰ ਦੱਸ ਦਈਏ ਕਿ ਅੱਜ ਮਿਤੀ 11-11-2025 ਦਿਨ ਮੰਗਲਵਾਰ ਨੂੰ ਸ੍ਰੀ ਗੁਰੂ ਰਵਿਦਾਸ ਮੰਦਰ ਨੂਰ ਮਹਿਲ ਰੋਡ ਫਿਲੌਰ ਵਿਖੇ ਚੁਣੀ ਗਈ ਨਵੀਂ ਪ੍ਰਬੰਧਕ ਕਮੇਟੀ ਅਤੇ ਮਹੱਲਾ ਵਾਸੀਆਂ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ, ਜਿਸ ਵਿੱਚ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ 649ਵੇਂ ਪ੍ਰਕਾਸ਼ ਦਿਹਾੜੇ ਨੂੰ ਮਨਾਉਣ ਸੰਬੰਧੀ ਵਿਸ਼ੇਸ਼ ਚਰਚਾ ਕੀਤੀ ਗਈ ਅਤੇ ਇਸ ਮੀਟਿੰਗ ਵਿੱਚ ਹੋਰ ਵੀ ਕਈ ਮੁੱਦੇ ਵਿਚਾਰੇ ਗਏ, ਜਿਸ ਵਿੱਚ ਗੁਰੂ ਘਰ ਦੇ ਮੇਨ ਗੇਟ ਦਾ ਨਵੀਨੀਕਰਨ ਕਰਨਾ ਅਤੇ ਕਮਿਊਨਿਟੀ ਹਾਲ ਦੇ ਅਧੂਰੇ ਪਏ ਕੰਮ ਨੂੰ ਜਲਦੀ ਨੇਪਰੇ ਚਾੜ੍ਹਨਾ ਅਤੇ ਗੁਰੂ ਘਰ ਵਿੱਚ ਲੱਗੇ ਹੋਏ ਸੀਸੀਟੀ ਕੈਮਰੇ ਬਦਲਣ ਸੰਬੰਧੀ ਅਤੇ ਹੋਰ ਵੀ ਕਈ ਅਧੂਰੇ ਕੰਮਾਂ ਨੂੰ ਪੂਰਾ ਕਰਨ ਲਈ ਮਤਾ ਪਾਇਆ ਗਿਆ। ਇਸ ਮੌਕੇ ਸ਼੍ਰੀ ਅਸ਼ੋਕ ਕੁਮਾਰ ਫੌਜੀ ਪ੍ਰਧਾਨ, ਸ਼੍ਰੀ ਅਸ਼ੋਕ ਰਾਜ ਫੌਜੀ ਖਜ਼ਾਨਚੀ, ਸ਼੍ਰੀ ਰਾਜ ਕਪੂਰ ਜਨਰਲ ਸੈਕਟਰੀ, ਕੁਲਵਿੰਦਰ ਬੱਬਾ ਜੀ, ਦੇਵਰਾਜ ਗਿੰਡਾ ਜੀ, ਸ਼੍ਰੀ ਮਦਨ ਲਾਲ ਭਟੋਏ ਜੀ, ਜਗਨਨਾਥ ਜੱਗੀ ਜੀ, ਮੁਲਖ ਰਾਜ ਜੀ, ਧਰਮਪਾਲ ਭੁੱਲਰ, ਮਦਨ ਗਿੰਡਾ ਜੀ, ਮਾਸਟਰ ਬਲਵੀਰ ਜੱਸਲ ਜੀ, ਮਦਨ ਲਾਲਾ ਜੀ, ਰਾਮ ਮੂਰਤੀ ਸੈਂਪਲੇ, ਆਤਮਾ ਰਾਮ ਬਿੱਟੂ, ਸ਼ਸ਼ੀ ਕਪੂਰ ਬਾਈ, ਬਿੰਦਰ ਨਾਫਰੇ, ਕਾਲਾ ਗੋਪੀ, ਅਮਰਜੀਤ ਅਮਰੂ, ਛਿੰਦਰਪਾਲ ਬੰਗਲ, ਬਲਜੀਤ ਕਲੇਰ ਬੱਲੀ, ਸ਼੍ਰੀ ਭੁੱਟੋ, ਪਵਨ ਕੁਮਾਰ ਗਿੰਡਾ ਤੋਂ ਇਲਾਵਾ ਹੋਰ ਵੀ ਪਿੰਡ ਵਾਸੀ ਮੌਜੂਦ ਸਨ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ। ਹਾਂਜੀ ਪ੍ਰਧਾਨ ਸਾਹਿਬ, ਜਿਹੜੀ ਅੱਜ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਪ੍ਰਬੰਧਕ ਕਮੇਟੀ ਨਵੀਂ ਚੁਣੀ ਗਈ ਆ, ਉਹਦੀ ਇੱਕ ਮੀਟਿੰਗ ਹੋਈ ਆ, ਕਿਹੜੇ ਕਿਹੜੇ ਮੁੱਦੇ ਵਿੱਚ ਵਿਚਾਰੇ ਗਏ ਜੀ?
ਜੈ ਗੁਰੂਦੇਵ, ਧੰਨ ਗੁਰੂਦੇਵ। ਅੱਜ ਮਿਤੀ 11/11/2025 ਨੂੰ ਨਵੀਂ ਪ੍ਰਬੰਧਕ ਕਮੇਟੀ ਦੀ ਇੱਕ ਵਿਸ਼ੇਸ਼ ਮੀਟਿੰਗ ਹੋਈ, ਜਿਸ ਵਿੱਚ ਗੁਰਪੁਰਬ ਦੀਆਂ ਤਿਆਰੀਆਂ ਸੰਬੰਧੀ ਵਿਸ਼ੇਸ਼ ਚਰਚਾ ਕੀਤੀ ਗਈ। ਉਹਦੇ ਨਾਲ ਨਾਲ ਜੋ ਕਾਫੀ ਸਮੇਂ ਤੋਂ ਕੰਮ ਅਧੂਰੇ ਆ, ਉਹਨਾਂ ਨੂੰ ਵੀ ਪੂਰਾ ਕਰਨ ਦਾ ਪ੍ਰਣ ਕੀਤਾ ਗਿਆ। ਜਿਸ ਤਰ੍ਹਾਂ ਕਿ ਗੁਰੂ ਘਰ ਦਾ ਮੇਨ ਗੇਟ ਹੈ, ਉਹ ਕਾਫੀ ਸਮੇਂ ਤੋਂ ਉਹਨੂੰ ਸੰਗਤ ਦੇ ਅਨੁਸਾਰ ਬਦਲਣ ਦੀ ਲੋੜ ਹੈ। ਉਸ ਨੂੰ ਵੀ ਇੱਕ ਵਧੀਆ ਤਰੀਕੇ ਨਾਲ ਬਣਾ ਕੇ ਸਟੀਲ ਦਾ ਲਗਾਇਆ ਜਾਏਗਾ। ਉਸੇ ਤਰ੍ਹਾਂ ਕਮਿਊਨਿਟੀ ਹਾਲ ਦੀ ਤਿਆਰੀ ਕਈ ਸਾਲਾਂ ਤੋਂ ਅਧੂਰੀ ਪਈ ਹੋਈ ਹੈ, ਜੋ ਕਿ ਸਾਡੇ ਇੱਕ ਉਹ ਉਹ ਵੀ ਬਹੁਤ ਜ਼ਰੂਰਤ ਹੈ ਉਸ ਚੀਜ਼ ਦੀ, ਉਹਨੂੰ ਵੀ ਅਸੀਂ ਇਹ ਇੱਕ ਨਵੀਨੀਕਰਨ ਦੇ ਕੇ ਵਧੀਆ ਤਰੀਕੇ ਨਾਲ ਬਣਾਵਾਂਗੇ। ਉਸ ਤੋਂ ਬਾਅਦ ਜੋ ਵੀ ਹੋਰ ਸਾਡੇ ਸੁਝਾਅ ਹੋਣਗੇ, ਉਹ ਪਹਿਲ ਦੇ ਆਧਾਰ 'ਤੇ ਪੂਰੇ ਕੀਤੇ ਜਾਣਗੇ। ਇਸ ਲਈ ਪੂਰੇ ਮੁਹੱਲਾ ਵਾਸੀਆਂ, NRI ਵੀਰਾਂ ਨੂੰ ਸਹਿਯੋਗ ਦੀ ਅਪੀਲ ਕਰਦੇ ਹਾਂ ਅਤੇ ਹੋਰ ਵੀ ਜੋ ਸੇਵਾ ਅਤੇ ਸਹਿਯੋਗ ਹੈ ਉਹ ਦਿਓ, ਤਾਂ ਕਿ ਆਪਾਂ ਇੱਕ ਵਧੀਆ ਉਪਰਾਲਾ ਕਰਕੇ ਨਵੀਂ ਸ਼ੁਰੂਆਤ ਕਰ ਸਕੀਏ। ਜੈ ਗੁਰੂਦੇਵ, ਧੰਨ ਗੁਰੂਦੇਵ।
ਭਾਈ, ਜਿਹੜੀ ਅੱਜ ਸ਼੍ਰੀ ਗੁਰਦਾਸ ਮਹਾਰਾਜ ਪ੍ਰਬੰਧਕ ਕਮੇਟੀ ਨਵੀਂ ਚੁਣੀ ਗਈ ਆ, ਉਹਨਾਂ ਦੀ ਇੱਕ ਮੀਟਿੰਗ ਹੋਈ ਆ, ਉਹਦੇ ਵਿੱਚ ਕਈ ਮੁੱਦੇ ਵਿਚਾਰੇ ਗਏ ਹੈ ਆ, ਕਈ ਜਿਹੜੇ ਕੰਮ ਰਹਿੰਦੇ ਹੈਗੇ ਆ ਉਹ ਚਾਲੂ ਕਰਨ ਦੀ ਗੱਲ ਕੀਤੀ ਗਈ ਆ। ਕਿਹੜੇ ਕਿਹੜੇ ਮੁੱਦੇ ਭਾਜੀ ਉਹ ਕੀਤੇ ਗਏ, ਵਿਚਾਰ ਕੀਤੇ ਗਏ?
ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਜੀ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਦੇਖੋ ਜੀ, ਅੱਜ ਦੀ ਮੀਟਿੰਗ ਜਿਹੜੀ ਰੱਖੀ, ਉਹਦੇ ਵਿੱਚ ਬਹੁਤ ਸਮੇਂ ਤੋਂ ਜਿਹੜੇ ਕੰਮ ਅਧੂਰੇ ਪਏ ਹੋਏ ਆ, ਉਹਨਾਂ ਦੇ ਸੰਬੰਧੀ ਮੀਟਿੰਗ ਕੀਤੀ ਗਈ ਹੈ। ਜੋ ਕਿ ਦਰਬਾਰ ਸਾਹਿਬ ਦਾ ਮੇਨ ਗੇਟ ਆ ਜਿਹੜਾ, ਉਹ ਲੋਹੇ ਦਾ ਬਹੁਤ ਸਮੇਂ ਤੋਂ ਸੀ, ਉਹਨੂੰ ਜਿਹੜਾ ਸਟੀਲ ਦੇ ਵਿੱਚ ਜਿਹੜਾ ਲਗਵਾਇਆ ਜਾ ਰਿਹਾ ਪ੍ਰਬੰਧਕ ਕਮੇਟੀ ਵੱਲੋਂ, ਅਤੇ ਨਾਲ ਹੀ ਜਿੱਥੇ ਮਹਾਰਾਜ ਦਾ ਸਰੂਪ ਪਿਆ ਹੋਇਆ ਹੈ, ਉੱਥੇ ਵੀ ਜਿਹੜਾ ਡਾਊਨ ਸੀਲਿੰਗ ਅਤੇ ਹੋਰ ਵੀ ਉੱਥੇ ਕਈ ਕੰਮ ਹੋਣ ਵਾਲੇ ਆ ਜਿਹੜੇ, ਉਹ ਵੀ ਕਰਾਏ ਜਾ ਰਹੇ ਹਨ। ਅਤੇ ਨਾਲ ਹੀ ਜਿਹੜੇ ਕਿ ਕਮਿਊਨਿਟੀ ਹਾਲ ਦੇ ਵਿੱਚ ਜਦੋਂ ਮੀਂਹ ਪੈਂਦਾ ਜਾਂ ਕਿਸੇ ਤਰ੍ਹਾਂ ਦਾ ਪ੍ਰੋਬਲਮ ਵਾਸ਼ਰ ਦਾ ਜਾਂ ਬਹੁਤ ਦਿੱਕਤ ਆਉਂਦੀ ਆ, ਉਹਦਾ ਜਿਹੜਾ ਵੀ ਉੱਥੇ ਸ਼ੀਸ਼ੇ ਲਗਾਏ ਜਾਣਗੇ ਅਤੇ ਹੋਰ ਵੀ ਉਹਦਾ ਅੰਦਰ ਰੰਗ ਰੋਗਨ ਜੋ ਵੀ ਕਰਾਉਣ ਵਾਲਾ ਆ, ਉਹ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਕਰਾਇਆ ਜਾਊਗਾ ਜੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।